ਹਰ ਵੇਲੇ ਦਿਲ ਮੇਰਾ ਦੁਖੀ ਦੁਖੀ ਰਹਿੰਦਾ ਸੀ, ਹਰ ਇੱਕ ਖ਼ਵਾਬ ਮੇਰਾ ਹੰਝੂਆਂ 'ਚ ਵਹਿੰਦਾ ਸੀ। ਮੇਰੇ ਉੱਤੇ ਅਹਿਸਾਨ ਦਿਲਜੀਤ ਤੁਹਾਡਾ ਹੋ ਗਿਆ, 20 ਸਾਲ ਬਾਅਦ ਦਿਲ ਬਾਗੋ ਬਾਗ ਹੋ ਗਿਆ, 20 ਸਾਲ ਬਾਅਦ ਦਿਲ ਬਾਗੋ ਬਾਗ ਹੋ ਗਿਆ। ਮੈਂ ਜ਼ਿੰਦਗੀ ਭਰ ਭੁੱਲ ਨਹੀਂ ਸਕਦਾ। ਇੱਕ ਟਾਈਮ ਉਹ ਸੀ, ਮੇਰੇ ਕੋਲ ਇੰਨੇ ਵੀ ਪੈਸੇ ਨਹੀਂ ਸੀ ਕਿ ਮੈਂ ਆਪਣੇ ਬੱਚੇ ਦੀ ਡਿਲੀਵਰੀ ਦੇ ਖਰਚਾ ਕਰ ਸਕਾਂ। ਔਰ ਮੈਂ 20 ਸਾਲ ਬਹੁਤ ਦਬਿਆ ਛੁਪਿਆ ਰਿਹਾ। ਇੱਕ ਮਿੱਟੀ ਦੇ ਜ਼ਰਰੇ ਦੀ ਵੀ ਕੁਛ ਵੈਲਿਊ ਹੁੰਦੀ ਹੈ, ਮੇਰੀ ਕੋਈ ਵੈਲਿਊ ਨਹੀਂ, ਕਿਸੇ ਨੇ ਕੋਈ ਵੈਲਿਊ ਨਹੀਂ ਪਾਈ। ਹਾਂ, ਅਗਰ ਕਿਸੇ ਵੇਲੇ ਰੱਬ ਦੇ ਬੰਦੇ ਨੇ, ਇੱਕ ਸਿੱਖ ਸਰਦਾਰ ਨੇ, ਦਿਲਜੀਤ ਦੀ ਜਿੰਨੀ ਮੈਂਨੇ ਸੋਚਿਆ ਉਹਦੇ ਬਾਰੇ, ਮੇਰਾ ਨਾਮ ਜ਼ਰੂਰ ਲੈਣਗੇ ਉਹ ਵੀ ਇੱਕ ਸਿੱਖ ਹਮੇਸ਼ਾ ਹਰ ਇੱਕ ਦਾ ਭਲਾ ਕਰਦੇ ਨੇ। ਉਹਨਾਂ ਨੇ ਉਸ ਤੋਂ ਵੱਧ ਕਰਕੇ ਦਿਖਾਇਆ। ਮੈਂਨੇ ਤਾਂ ਉਹਨਾਂ ਨੂੰ ਕੈਪਸ਼ਨ ਦੀ ਆਪਸ਼ਨ ਕੀਤੀ ਸੀ, ਉਹਨਾਂ ਨੇ ਸਪੈਸ਼ਲ ਆਪਣੀ ਤਰਫ ਤੋਂ ਸਟੋਰੀ ਲਾ ਕੇ ਵੱਡੇ ਅੱਖਰਾਂ 'ਚ ਨਾਮ ਵੀ ਲਿਖਿਆ। ਮੈਂ ਉਹਨਾਂ ਦਾ ਅਹਿਸਾਨ, ਉਹਨਾਂ ਦਾ ਸ਼ੁਕਰੀਆ ਅਦਾ ਲਫ਼ਜ਼ਾਂ ਨਾਲ ਨਹੀਂ ਕਰਨਾ ਚਾਹੁੰਦਾ। ਮੈਂ ਉਹਨਾਂ ਦਾ ਸ਼ੁਕਰੀਆ ਅਦਾ ਗਲੇ ਲੱਗ ਕੇ, ਉਹਨਾਂ ਨੂੰ ਗਲੇ ਮਿਲ ਕੇ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਵੀ ਕਿੱਡਾ ਬੜਾ ਉਹਨਾਂ ਦਾ ਦਿਲ ਹੈ। ਉਹਨਾਂ ਨੇ ਕੈਪਸ਼ਨ 'ਚ ਹੀ ਨਾਮ ਨਹੀਂ ਪਾਇਆ, ਸਗੋਂ ਮਤਲਬ ਉਹਨਾਂ ਨੇ ਕੈਪਸ਼ਨ ਦੇ ਇਲਾਵਾ ਵੀ ਸਪੈਸ਼ਲ ਆਪਣੀ ਤਰਫ ਤੋਂ ਸਟੋਰੀ ਲਾ ਕੇ ਵੱਡੇ ਅੱਖਰਾਂ 'ਚ ਦਰਦ ਹਸੀਬ ਲਿਖਿਆ। ਔਰ ਮੇਰੀ ਖੂਬ ਤਮੰਨਾ ਹੈ ਬਹੁਤ, ਜਿਵੇਂ ਸਾਰੇ ਲੋਕਾਂ ਦੀ ਕਮੈਂਟਾਂ ਦੇ ਵਿੱਚ ਤਮੰਨਾ ਹੈ ਵੀ ਸਾਰੇ ਲੋਕ ਦਾ ਹੀ ਡਿਮਾਂਡ ਹੈ, ਉਸੇ ਤਰੀਕੇ ਨਾਲ ਮੇਰੀ ਤਮੰਨਾ ਹੈ ਕਿ ਪਲੀਜ਼ ਮੇਰਾ ਫੁੱਲ Song Diljit ਭਾਜੀ ਗਾਣ, ਮੈਨੂੰ ਬੜੀ ਖੁਸ਼ੀ ਹੋਊਗੀ, ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਮੈਨੂੰ ਬੜਾ ਮਾਣ ਹੈ ਜੀ, ਮਤਲਬ ਸਿੱਖ ਸਰਦਾਰ ਦੇ ਉੱਪਰ। ਜਿੰਨੀ ਮੇਰੀ ਸੋਚ ਸੀ ਉਸ ਤੋਂ ਜ਼ਿਆਦਾ ਉਹਨਾਂ ਨੇ ਮੇਰੇ ਉੱਪਰ ਅਹਿਸਾਨ ਕੀਤਾ ਹੈ। ਮੈਂ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ। ਮੇਰੀ ਤਾਂ ਸੋਚ ਸਿਰਫ ਇੰਨੀ ਸੀ ਕਿ ਮੇਰਾ ਉਹ ਮਤਲਬ ਕੈਪਸ਼ਨ 'ਚ ਨਾਮ ਪਾ ਦੇਣ, ਲੇਕਿਨ ਉਹ ਸਿੱਖ ਸਰਦਾਰ ਬੰਦੇ ਨੇ, ਕਿਉਂਕਿ ਮੈਂ ਸਿੱਖ ਸਰਦਾਰ ਇਸ ਕਰਕੇ ਕਹਿਣਾ ਕਿ ਇਹ ਹਮੇਸ਼ਾ ਲੋਕ ਸਿੱਖ ਸਰਦਾਰ ਹਮੇਸ਼ਾ ਭਲਾ ਕਰਦੇ ਆ ਰਹੇ ਨੇ, ਲੇਕਿਨ ਉਹਨਾਂ ਨੇ ਇੱਕ ਆਪਣੀ ਤਰਫ ਤੋਂ ਇੱਕ ਗਿਫਟ ਦੀ ਤੌਰ ਤੇ ਵੱਡੇ ਅੱਖਰਾਂ 'ਚ ਸਟੋਰੀ ਵੀ ਪਾਈ ਹੈ ਜੀ। ਮੈਂ ਬੜਾ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ। ਔਰ ਮੈਂ ਬੜੀ ਦਿਲ ਦੀ ਤਮੰਨਾ ਉਹਨਾਂ ਨੂੰ ਮੈਂ ਵੀ ਉਹ ਇੱਥੇ ਆਉਣ, ਮੈਂ ਉਹਨਾਂ ਨਾਲ ਗਲਾ ਮਿਲ ਕੇ ਉਹਨਾਂ ਦਾ ਸ਼ੁਕਰੀਆ ਅਦਾ ਕਰਾਂ। ਅਗਰ ਚੰਦ ਲਫ਼ਜ਼ਾਂ 'ਚ ਸ਼ੁਕਰੀਆ ਅਦਾ ਕਰੂੰਗਾ ਤਾਂ ਮੈਨੂੰ ਬਹੁਤ ਫਿੱਕਾ ਲੱਗਦਾ ਹੈ। ਮੈਂ ਉਹਨਾਂ ਨੂੰ ਗਲੇ ਲੱਗ ਕੇ ਸ਼ੁਕਰੀਆ ਅਦਾ ਕਰਾਂ ਔਰ ਉਹਨਾਂ ਨੂੰ ਇਹ ਰਿਕੁਐਸਟ ਕਰਾਂ ਕਿ ਆਡੀਅੰਸ ਦੀ ਜਿਵੇਂ ਡਿਮਾਂਡ ਹੈ ਔਰ ਮੇਰੀ ਵੀ ਇਹ ਦਿਲ ਦੀ ਤਮੰਨਾ ਹੈ, ਮੇਰੇ ਪਰ ਤੁਹਾਡਾ ਬੜਾ ਅਹਿਸਾਨ ਹੋਊਗਾ ਇਹ Song ਮੇਰੇ ਨੂੰ ਤੇ ਅਗਰ ਤੁਸੀਂ ਆਪਣੇ ਮਿੱਠੀ ਜ਼ੁਬਾਨ ਨਾਲ ਇਹ Song ਨੂੰ ਗਾਓ। ਇੱਕ ਮਤਲਬ ਹੈ, ਮਿੱਟੀ ਦੇ ਵਿੱਚ ਮਿਲੇ ਹੋਏ ਜ਼ਰਰੇ ਦੀ ਵੀ ਵੈਲਿਊ ਹੁੰਦੀ ਹੋਊਗੀ। ਮੈਨੂੰ ਕੋਈ ਕ੍ਰੈਡਿਟ ਨਹੀਂ ਮਿਲਿਆ, ਬਲਕਿ ਮੈਨੂੰ ਜ਼ਿਆਦਾਤਰ ਮੈਨੂੰ ਇਹੀ ਲੱਗਿਆ ਕਿ ਮੇਰਾ ਮਜ਼ਾਕ ਜ਼ਰੂਰ ਉੜਿਆ ਹੈ।
ਮੈਨੂੰ ਇਹੋ ਜਾਂਦਾ ਸਟਾਰ ਜਾਂ ਇਹ, ਪਰ ਮੈਨੂੰ ਅੱਜ ਤੱਕ ਐਡੇ ਬੜੇ ਸਟਾਰ ਜਿੰਨੀ ਕਿਸੇ ਨੇ ਮੈਨੂੰ ਇੱਜ਼ਤ, ਇੰਨਾ ਮਾਣ ਕਿਸੇ ਨੇ ਨਹੀਂ ਬਖਸ਼ਿਆ। ਰੱਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ, ਹੋਰ ਵੀ ਜ਼ਿਆਦਾ ਤਰੱਕੀਆਂ ਦੇਵੇ, ਉਹਨਾਂ ਦੀ ਤੰਦਰੁਸਤੀ ਦੇਵੇ, ਉਹਨਾਂ ਦੇ ਪੂਰੇ ਪਰਿਵਾਰ ਨੂੰ ਤੰਦਰੁਸਤੀ ਦੇਵੇ। ਸਰ, ਜਿਸ ਦਿਨ ਦਾ ਉਹਨਾਂ ਦਾ Song ਚੱਲ ਰਿਹਾ ਸੀ, ਉਸ ਦਿਨ ਤੋਂ ਮੈਨੂੰ ਨੀਂਦ ਹੀ ਨਹੀਂ ਆਈ, ਮੈਂ ਸੋਇਆ ਹੀ ਨਹੀਂ ਉਸ ਦਿਨ ਦਾ।
ਅੱਛਾ।
ਸਾਰੇ ਰਾਤ ਇੰਟਰਵਿਊ ਦਿੰਦਾ ਰਿਹਾ, ਲਗਾਤਾਰ ਜਿਹੜੀਆਂ ਇੰਟਰਵਿਊ ਦਿੰਦਾ ਸੀ, ਔਰ ਮੈਂ ਬਾਰ-ਬਾਰ ਚੈੱਕ ਕਰਦਾ ਥਾ ਵੀ ਹੋ ਸਕਦਾ ਅੱਜ ਪਾ ਦੇਣ, ਕੱਲ੍ਹ ਨੂੰ ਪਾ ਦੇਣ। ਪੂਰੀ ਪੂਰੀ ਰਾਤ ਮੈਂ ਸੋਚਦਾ ਥਾ, ਕਿਉਂਕਿ ਮੈਨੂੰ ਇਸ ਤਰ੍ਹਾਂ ਨਹੀਂ ਸੀ ਵੀ ਉਹ ਪਾਣਗੇ ਨਹੀਂ। ਮੈਨੂੰ ਪੂਰਾ ਯਕੀਨ ਥਾ ਕਿ ਬਹੁਤ ਅੱਛੇ ਇਨਸਾਨ ਨੇ। ਮੈਨੂੰ ਉਹਨਾਂ ਦੀ ਤਾਰੀਫ ਸੁਣੀ ਹੈ, ਬਾਹਰੋਂ ਵੀ ਫੋਨ ਆਏ ਨੇ ਕਿ ਬਹੁਤ ਵਧੀਆ ਇਨਸਾਨ ਨੇ ਉਹ, ਤੁਹਾਡਾ ਨਾਮ ਜ਼ਰੂਰ ਪਾਉਣਗੇ। ਉਹ ਮੈਂ ਉਸ ਇੰਤਜ਼ਾਰ ਦੇ ਵਿੱਚ ਸਵੇਰ ਹੋ ਜਾਂਦੀ ਸੀ। ਇੱਕ ਵਾਰ ਮੈਂ ਇੱਕ ਮੇਰੇ ਦੋਸਤ ਦੀ ਕਿਸੇ ਦੀ ਰਿਕਾਰਡਿੰਗ ਕਰਕੇ ਆਉਣਾ ਸੀ, ਅਸੀਂ 12 ਕੁ ਵਜੇ ਤੋਂ ਬਾਅਦ ਅਸੀਂ ਆਏ, ਆ ਕੇ ਘਰ ਰੁਕੇ। 1 ਵਜੇ ਤੋਂ ਬਾਅਦ ਮੈਂ ਜਦ ਦੇਖ ਰਿਹਾ ਮੇਰੀ ਬੇਟੀ ਲਗਾਤਾਰ ਆਇਸ਼ਾ, ਉਹ ਪੋਸਟਾਂ ਨੂੰ ਦੇਖਦੇ ਰਹਿੰਦੇ ਸੀ, ਤੇ ਜਦ ਦੇਖਿਆ ਬੜੇ ਖੁਸ਼ੀ ਹੋ ਕੇ ਇੱਕਦਮ ਉਹਨਾਂ ਨੇ ਚੀਕ ਕੇ ਕਿਹਾ ਵੀ ਉਹ ਪਾਪਾ ਦਾ ਨਾਮ ਆ ਗਿਆ, ਵੀ ਕੈਪਸ਼ਨ 'ਚ ਦਿਲਜੀਤ ਭਾਜੀ ਦੀ ਪਾਪਾ ਦਾ ਨਾਮ ਦੇ। ਮੈਂ ਬਾਰ ਬਾਰ ਆਪਣੇ ਦੋਸਤਾਂ 'ਚ ਬੈਠਾ ਵੀ ਤੁਸੀਂ ਚੈੱਕ ਕਰੋ ਵੀ ਦਿਲਜੀਤ ਭਾਜੀ ਦੀ ਆਈਡੀ ਹੈ, ਵੀ ਮੈਨੂੰ ਉਹ ਯਕੀਨ ਨਾ ਹੋਵੇ। ਉਹ ਭਾਈ ਹਜੇ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਜਦ ਹੀ ਕਹਿੰਦੇ ਉਹਨਾਂ ਦੀ ਸਟੋਰੀ ਵੀ ਲਗਾਤੀ ਉਹਨਾਂ ਨੇ, ਬੜੇ ਬੜੇ ਅੱਖਰਾਂ ਦੇ ਵਿੱਚ ਦਰਦ ਹਸੀਬ ਲਿਖਿਆ। ਔਰ ਮੈਨੂੰ ਇਸ ਤਰ੍ਹਾਂ ਮੈਨੂੰ ਇਹ ਲੱਗਦਾ ਥਾ, ਮੈਂ ਕਿਹਾ ਮੇਰੇ ਦੋਸਤਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਕੁਛ ਮਾਰੋ, ਮੈਨੂੰ ਯਕੀਨ ਹੋ ਜਾਵੇ ਵੀ ਕਿ ਇਹ ਸੱਚੀ ਮੁੱਚੀ ਇਸ ਤਰ੍ਹਾਂ ਹੋਇਆ। ਤਾਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਇਸ ਬਾਤ ਦੀ ਜੀ। ਦੇਖੋ ਜੀ, ਮੈਂ ਇਸ ਟਾਈਮ ਸਾਰਿਆਂ ਦੇ ਸਾਹਮਣੇ ਆ, ਹਜੇ ਤੱਕ ਤਾਂ ਮੈਂਨੇ ਬਿਆਨ ਨਹੀਂ ਕੀਤੀ, ਲੇਕਿਨ ਅਗਰ ਆਰਥਿਕ ਸਥਿਤੀ ਨੂੰ ਦੇਖਿਆ ਜਾਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਮੇਰਾ ਕਾਰੋਬਾਰ ਨਹੀਂ, ਕੋਈ ਕੁਛ ਨਹੀਂ। ਤੁਸੀਂ ਇਹ ਦੇਖ ਲਓ ਵੀ ਮੈਂ ਤੁਹਾਨੂੰ ਉਹ ਲਫ਼ਜ਼ਾਂ 'ਚ ਹੀ ਦੱਸ ਦਿੰਦਾ ਕਿ ਮੈਂ ਅਗਰ ਮੇਰੀ ਜਗ੍ਹਾ ਕੋਈ ਹੋਰ ਹੋਵੇ, ਇੰਨੀ ਬੇਬਸੀ ਤੋਂ ਬਾਅਦ ਆਪਣੇ ਗੋਲੀ ਮਾਰ ਲਵੇ ਸਿਰ 'ਚ। ਰਾਈਟਰ ਉਹ ਸ਼ਖਸ ਹੈ ਜਿਸ ਦੀਆਂ ਦੀਵਾਰਾਂ ਵੀ ਰੋਂਦੀਆਂ ਨੇ, ਜਿਸ ਦੀਆਂ ਛੱਤਾਂ ਵੀ ਰੋਂਦੀਆਂ ਨੇ, ਜਿਸ ਦਾ ਫਰਸ਼ ਵੀ ਰੋਂਦਾ, ਜਿਸ ਦਾ ਦਿਲ ਵੀ ਰੋਂਦਾ, ਜਿਸ ਦੇ ਜਜ਼ਬਾਤ ਵੀ ਰੋਂਦੇ ਨੇ, ਉਹਨਾਂ ਦੀ ਹਰ ਚੀਜ਼ ਰੋਂਦੀ ਹੈ ਜੀ। ਮੈਂ ਕਹਿੰਦਾ ਵੀ ਜਲੇ ਹੋਏ ਦਿਲ ਵਿੱਚੋਂ ਜੇਕਰ ਮੈਂ ਹਾਂ ਕੱਢਾਂ, ਜਲੇ ਹੋਏ ਦਿਲ ਵਿੱਚੋਂ ਜੇਕਰ ਮੈਂ ਹਾਂ ਕੱਢਾਂ, ਯਕੀਨਨ ਹੈ ਕਿ ਸਾਰਾ ਜਹਾਨ ਜਲ ਜਾਵੇ। ਅੱਗ ਲੱਗ ਜਾਵੇ ਸਮੁੰਦਰਾਂ ਦੇ ਟਾਪੂਆਂ ਨੂੰ, ਸਨੇ ਤਾਰਿਆਂ ਦੇ ਸਾਰਾ ਅਸਮਾਨ ਜਲ ਜਾਵੇ। ਆਪਣੇ ਦਿਲ ਚੋਂ ਹਾਂ ਨਹੀਂ ਕੱਢਣਾ ਚਾਹੁੰਦਾ, ਕਿਉਂਕਿ ਮੈਂ ਰੱਬ ਦਾ ਬੜਾ ਸ਼ੁਕਰਗੁਜ਼ਾਰ ਹਾਂ। ਠੀਕ ਹੈ, ਉਹਦੇ ਬੰਦਿਆਂ ਨੇ ਨਹੀਂ ਮੇਰੀ ਕਦਰ ਪਾਈ, ਲੇਕਿਨ ਫਿਰ ਵੀ ਉਸ ਬੰਦੇ ਨੇ, ਉਸ ਰੱਬ ਨੇ ਇੱਕ ਆਪਣੇ ਬੰਦੇ ਨੂੰ ਐਸੇ ਨੂੰ ਭੇਜਿਆ, ਰੱਬ ਦਾ ਬੰਦੇ ਨੂੰ, ਦਿਲਜੀਤ ਨੂੰ, ਕਿ ਮੈਨੂੰ ਅੱਜ ਪਤਾ ਲੱਗ ਗਿਆ ਕਿ ਉਸ ਰੱਬ ਨੇ ਇੱਕ ਬੰਦਾ ਭੇਜਿਆ, ਇੱਕ ਫਰਿਸ਼ਤਾ ਬਣਾ ਕੇ, ਜਿਹਦਾ ਨਾਮ ਹੈ ਦਿਲਜੀਤ ਦੋਸਾਂਝ। ਹੁਣ ਤਾਂ ਜਾਦੂ ਜਬਕੀ ਬੰਦ ਹੀ ਹੈ ਜੀ, ਗਲੇ ਮਿਲਣਾ ਬੰਦ ਹੈ, ਕਿ ਉਹਨਾਂ ਦਾ ਮੈਨੂੰ ਸ਼ੁਕਰੀਆ ਇੱਥੇ ਕਹਿਣਾ ਮੈਨੂੰ ਬਹੁਤ ਛੋਟਾ ਲੱਗ ਰਿਹਾ। ਮੈਂ ਉਹਨਾਂ ਨੂੰ ਐਂ ਚਾਹੁੰਦਾ ਵੀ ਮੈਂ ਉਹਨਾਂ ਨੂੰ ਗਲੇ ਮਤਲਬ ਮਿਲ ਕੇ ਸ਼ੁਕਰੀਆ ਅਦਾ ਕਰਾਂ। ਇਸ ਤੋਂ ਜ਼ਿਆਦਾ ਮੈਨੂੰ ਇਹ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਕਿਉਂਕਿ ਜਿਹਦੀ ਮੇਰੇ ਦਿਲ ਦੀ ਤਮੰਨਾ ਸੀ, ਜਿਸ ਤਰ੍ਹਾਂ ਉਹਨਾਂ ਦਾ Song ਆਵੇ, ਇਹ ਦਿਲ ਦੀ ਤਮੰਨਾ ਕਿ ਪੂਰੇ ਮੀਡੀਆ ਦਾ ਮੈਂ ਬਹੁਤ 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 ਜ਼ਿਆਦਾ ਧੰਨਵਾਦ ਕਰਾਂ ਜੀ।